Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪ੍ਰੋਗਰਾਮ ਸਿੱਖ ਵਿਰਾਸਤ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ Gurdwara Sahib ਬਾਰੇ। Gurdwara Sahib ਕਿਹਾ ਕਿਸ ਨੂੰ ਜਾਂਦਾ ਹੈ, Gurdwara Sahib ਦੇ ਅਰਥ ਕੀ ਹਨ, Gurdwara Sahib ਦੀਆਂ ਨਿਸ਼ਾਨੀਆਂ ਕੀ ਹਨ, Gurdwara Sahib ਦੇ ਕਾਰਜ ਕਿਹੜੇ-ਕਿਹੜੇ ਹਨ। ਅਕਸਰ ਸਮਾਜ ਦੇ ਵਿੱਚ ਵਿਚਰਦੇ ਹਾਂ, ਸਾਨੂੰ ਇਹ ਬੋਲ ਸੁਣਾਈ ਦਿੰਦੇ ਹਨ ਕਿ ਧਰਮ ਮਨੁੱਖ ਦੀ ਸਭ ਤੋਂ ਵੱਡੀ ਲੋੜ ਹੈ ਤੇ ਧਰਮ ਹੀ ਮਨੁੱਖ ਦਾ ਮਾਰਗਦਰਸ਼ਕ ਹੈ। ਧਰਮ ਦੇ ਸ਼ੁਭ ਗੁਣਾਂ ਸਦਕਾ ਹੀ ਮਨੁੱਖ ਸਮਾਜ ਦੇ ਵਿੱਚ ਇੱਕ ਚੰਗਾ ਇਨਸਾਨ ਬਣ ਕੇ ਜ਼ਿੰਦਗੀ ਬਤੀਤ ਕਰ ਸਕਦਾ ਹੈ। ਇਸ ਲਈ ਅਧਿਆਤਮਕ ਗੁਣਾਂ ਨੂੰ ਧਾਰਨ ਕਰਨ ਲਈ ਧਾਰਮਿਕ ਸਥਾਨ ਨਾਲ ਜੁੜਨਾ ਜ਼ਿੰਦਗੀ ਦਾ ਪਹਿਲਾ ਕਾਰਜ ਹੈ। ਉਹ ਧਾਰਮਿਕ ਸਥਾਨ ਜਿਨ੍ਹਾਂ ਵਿੱਚੋਂ Gurdwara Sahib ਇੱਕ ਹੈ। Gurdwara Sahib ਦਾ ਅਰਥ ਹੈ ਗੁਰੂ ਦਾ ਘਰ, ਗੁਰੂ ਦਾ ਦੁਆਰ, ਉਹ ਪਾਵਨ ਪਵਿੱਤਰ ਸਥਾਨ ਜਿਸ ਸਰਬ ਸਾਂਝੇ ਸਥਾਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੋਵੇ, ਉਸ ਨੂੰ ਸਿੱਖ ਸ਼ਬਦਾਵਲੀ ਦੇ ਵਿੱਚ Gurdwara Sahib ਕਿਹਾ ਜਾਂਦਾ ਹੈ। Gurdwara Sahib ਆਪਣੇ ਆਪ ਵਿੱਚ ਇੱਕ ਮਹਾਨ ਪਵਿੱਤਰਤਾ ਸਮੋਈ ਬੈਠਾ ਹੈ। Gurdwara Sahib ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੋਂ ਗੁਰਮਤਿ ਦੀ ਸੋਝੀ ਹੁੰਦੀ ਹੈ। ਪੁਰਾਤਨ ਸਮੇਂ ਦੇ ਵਿੱਚ Gurdwara Sahib ਨੂੰ ਧਰਮਸ਼ਾਲਾ ਦੇ ਨਾਮ ਨਾਲ ਵੀ ਸੰਬੋਧਨ ਕੀਤਾ ਜਾਂਦਾ ਸੀ। ਧਰਮਸ਼ਾਲਾ ਤੋਂ ਭਾਵ ਧਰਮ ਦਾ ਸਕੂਲ, ਉਹ ਸਕੂਲ ਜਿੱਥੇ ਧਰਮ ਪੜ੍ਹਾਇਆ ਜਾਂਦਾ ਹੋਵੇ। ਜਦੋਂ ਇਤਿਹਾਸਕ ਸਰੋਤਾਂ ਨੂੰ ਪੜ੍ਹਦੇ ਹਾਂ, ਇਤਿਹਾਸਕ ਸਰੋਤਾਂ ਦੇ ਅਨੁਸਾਰ ਗੁਰੂ ਨਾਨਕ ਸਾਹਿਬ ਨੇ ਲੰਬਾ ਸਮਾਂ ਆਪਣਾ ਪ੍ਰਚਾਰ ਦੌਰਿਆਂ ਦੇ ਵਿੱਚ ਬਤੀਤ ਕੀਤਾ। ਜਿੱਥੇ ਵੀ ਜਾਂਦੇ ਉੱਥੇ ਸੰਗਤ ਕਾਇਮ ਕਰਦੇ। ਸੰਗਤ ਵਿੱਚ ਸਾਰੇ ਇਕੱਤਰ ਹੋ ਕੇ ਗੁਰੂ ਸਾਹਿਬ ਦੇ ਇਲਾਹੀ ਗਿਆਨ ਦੀ ਰੋਸ਼ਨੀ ਵਿੱਚ ਸਫਲ ਜੀਵਨ ਅਤੇ ਅਕਾਲ ਪੁਰਖ ਦੇ ਗੁਣਾਂ ਦੀ ਵਿਚਾਰ ਹੁੰਦੀ। ਜਿਸ ਸਥਾਨ ਤੇ ਸਾਰੀ ਸੰਗਤ ਇਕੱਠੀ ਹੁੰਦੀ, ਉਸ ਸਥਾਨ ਨੂੰ ਧਰਮਸ਼ਾਲਾ ਕਿਹਾ ਜਾਂਦਾ। ਸਮਾਂ ਪਾ ਕੇ ਧਰਮਸ਼ਾਲਾ ਨੂੰ Gurdwara Sahib ਕਿਹਾ ਜਾਣ ਲੱਗਾ। Gurdwara Sahib ਉਹ ਪਾਵਨ ਪਵਿੱਤਰ ਅਸਥਾਨ ਜਿੱਥੋਂ ਇਸ ਜੀਵਨ ਜਾਂਚ ਦੀ ਸੋਝੀ ਮਿਲਦੀ ਹੈ। Gurdwara Sahib ਉਹ ਪਾਵਨ ਪਵਿੱਤਰ ਸਥਾਨ, ਇੱਥੇ ਆਉਣ ਵਾਲਾ ਜਗਿਆਸੂ ਰੂਹਾਨੀਅਤ, ਭਾਈਚਾਰਕ ਸਾਂਝ ਅਤੇ ਕੌਮੀਅਤ ਦੀਆਂ ਖੂਬੀਆਂ ਸਿੱਖਦਾ ਹੈ। Gurdwara Sahib ਵਿਦਿਆਰਥੀਆਂ ਲਈ ਸਕੂਲ, ਜਗਿਆਸੂਆਂ ਦੇ ਲਈ ਆਤਮਿਕ ਗਿਆਨ ਦਾ ਸਾਧਨ, ਰੋਗੀਆਂ ਲਈ ਸ਼ਫਾਖਾਨਾ, ਭੁੱਖਿਆਂ ਲਈ ਅੰਨਪੂਰਨਾ ਅਤੇ ਮੁਸਾਫਰਾਂ ਦੇ ਲਈ ਵਿਸ਼ਰਾਮ ਦਾ ਪਾਵਨ ਪਵਿੱਤਰ ਅਸਥਾਨ ਹੈ। ਇੰਨਾ ਹੀ ਨਹੀਂ, ਗੁਰਦੁਆਰੇ ਗੁਰੂ ਉਪਦੇਸ਼ ਦੇ ਸੋਮੇ, ਪੂਜਾ ਪਾਠ ਦੇ ਅਸਥਾਨ, ਧਾਰਮਿਕ ਸਿੱਖਿਆ ਅਤੇ ਧਾਰਮਿਕ ਜੀਵਨ ਦੇ ਕੇਂਦਰ ਬਿੰਦੂ ਹਨ। ਸਮਾਜ ਸੇਵਾ, ਸਾਂਝੀਆਂ ਪੰਥਕ ਵਿਚਾਰਾਂ ਅਤੇ ਸਮਾਜਿਕ ਜੀਵਨ ਦੇ ਇਹ ਸਿਖਲਾਈ ਕੇਂਦਰ ਵੀ ਹਨ। ਇਹ ਸਾਨੂੰ ਸਮਝਣਾ ਪਵੇਗਾ ਕਿ Gurdwara Sahib ਸਿੱਖੀ ਜੀਵਨ ਦੀ ਅਭਿਆਸਸ਼ਾਲਾ ਵੀ ਹੈ। ਸਿੱਖ ਜਦੋਂ Gurdwara Sahib ਜਾਂਦਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦਾ ਹੈ ਅਤੇ ਮੱਥਾ ਟੇਕਣ ਦਾ ਮਤਲਬ ਹੈ ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹਰ ਹੁਕਮ ਮੰਨਣ ਲਈ ਤਿਆਰ ਹੈ। ਇੰਜ ਵੀ ਕਹਿ ਸਕਦੇ ਹਾਂ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸਾਂਝ ਪਾਉਣ ਲਈ Gurdwara Sahib ਕੇਂਦਰੀ ਅਸਥਾਨ ਹਨ।
ਇੱਥੇ ਸਾਨੂੰ ਇਹ ਵੀ ਸਮਝਣਾ ਪਵੇਗਾ ਕਿ gurdwara sikhi ਦੇ ਪ੍ਰਚਾਰ ਅਤੇ ਪ੍ਰਸਾਰ ਦੇ ਸੋਮੇ ਤੇ ਸਾਧਨ ਵੀ ਹਨ। ਸਾਨੂੰ ਇਹ ਵੀ ਧਿਆਨ ਰੱਖਣਾ ਪਵੇਗਾ ਕਿ Gurdwara Sahib ਦੀ ਖੂਬਸੂਰਤੀ ਤੇ ਵਡਿਆਈ ਕੇਵਲ ਆਲੀਸ਼ਾਨ ਤੇ ਸੁੰਦਰ ਇਮਾਰਤ ਤੱਕ ਸੀਮਤ ਨਹੀਂ, ਸਗੋਂ ਉਹਨਾਂ ਸੋਮਿਆਂ ਦੇ ਨਾਲ ਹੈ ਜੋ Gurdwara Sahib ਵਿੱਚੋਂ ਨਿਕਲ ਕੇ ਜ਼ਿੰਦਗੀ ਨੂੰ ਸ਼ਾਂਤੀ ਪ੍ਰਦਾਨ ਕਰਦੇ ਹਨ। Gurdwara Sahib ਦਾ ਸਭ ਤੋਂ ਮਹਾਨ ਅਤੇ ਮੁੱਖ ਅੰਗ ਸੰਗਤ ਹੈ। ਇੱਥੇ ਸਾਧ ਸੰਗਤ ਇਕੱਤਰ ਹੁੰਦੀ ਹੈ। ਗੁਰੂ ਸਾਹਿਬ ਦੇ ਹਜ਼ੂਰ ਇਕੱਤਰ ਹੋ ਕੇ ਹਿਰਦੇ ਵਿੱਚ ਪੈਦਾ ਹੋਈ ਦੁਬਿਧਾ ਦੂਰ ਹੁੰਦੀ ਹੈ। ਮਨ ਵਿੱਚ ਇੱਕ ਅਕਾਲ ਪੁਰਖ ਦੀ ਇਬਾਦਤ ਨਾਲ ਸਾਂਝ ਬਣਦੀ ਹੈ। ਸੱਚੇ ਸ਼ਬਦ ਦੇ ਸੁਭਾਅ ਦਾ ਗਿਆਨ ਪ੍ਰਾਪਤ ਹੁੰਦਾ ਹੈ। ਕਥਾ, kirtan ਅਤੇ ਸ਼ਬਦ ਦੀ ਵਿਆਖਿਆ ਹਉਮੈ ਦਾ ਪਰਦਾ ਲਾਹ ਕੇ ਅਕਾਲ ਪੁਰਖ ਨਾਲ ਮਿਲਾ ਦਿੰਦੀ ਹੈ। ਇੱਥੇ ਹੀ ਬਸ ਨਹੀਂ, Gurdwara Sahib ਦੇ ਵਿੱਚ ਜੁੜੀ ਪੰਗਤ ਵੱਲ ਵੇਖਦੇ ਹਾਂ ਤਾਂ ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਤੋਂ ਕੁਰਬਾਨ ਜਾਂਦੇ ਹਾਂ, ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਤੋਂ ਸਦਕੇ ਜਾਂਦੇ ਹਾਂ। ਪੰਗਤ ਵਿੱਚ ਸਭ ਗੁਰੂ ਦੇ ਪਿਆਰੇ, ਅਮੀਰ ਗਰੀਬ, ਉੱਚੇ ਨੀਵੇਂ, ਜਾਤ ਪਾਤ ਦੇ ਭੇਦਭਾਵ ਤੋਂ ਦੂਰ, ਵਿਤਕਰੇ ਤੋਂ ਬਿਨਾਂ ਸਭ ਇਕੱਠੇ ਬੈਠ ਕੇ ਅੰਨ ਪਾਣੀ ਗ੍ਰਹਿਣ ਕਰਦੇ ਹਨ, ਭਾਵ ਲੰਗਰ ਛਕਦੇ ਹਨ। ਲੰਬੇ ਸਮੇਂ ਤੋਂ ਮਨੁੱਖ ਜਾਤ ਪਾਤ ਦੇ ਵਿਤਕਰੇ ਵਿੱਚ ਵੰਡਿਆ ਹੋਇਆ ਸੀ। ਗੁਰੂ ਸਾਹਿਬ ਨੇ ਪੰਗਤ ਦੇ ਸਿਧਾਂਤ ਰਾਹੀਂ ਗੁਰਦੁਆਰਿਆਂ ਵਿੱਚ ਲੰਗਰ ਦੇ ਜ਼ਰੀਏ ਮਨੁੱਖ ਜ਼ਿੰਦਗੀ ਨੂੰ ਇੰਨਾ ਫੋਕਟ ਜਾਤ ਪਾਤ ਦੀਆਂ ਰਸਮਾਂ ਨੂੰ ਖਤਮ ਕਰ ਦਿੱਤਾ। ਐਸੇ ਕਰਕੇ ਕਿਹਾ ਜਾਂਦਾ ਹੈ Gurdwara Sahib ਜ਼ਿੰਦਗੀ ਜਿਉਣ ਦੇ ਪ੍ਰਤੀਕ ਵੀ ਹਨ। ਇੰਨਾ ਹੀ ਨਹੀਂ, ਜਦੋਂ Gurdwara Sahib ਵਿੱਚ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਵੇਖਦੇ ਹਾਂ ਤਾਂ ਸਾਨੂੰ ਕਿਧਰੇ ਨਿਸ਼ਾਨ ਸਾਹਿਬ, ਸਰੋਵਰ, ਅਜਾਇਬ ਘਰ, ਵਿਸ਼ਰਾਮ ਘਰ, ਸਫਾਖਾਨਾ, ਵਿੱਦਿਅਕ ਅਦਾਰੇ, ਇਹ ਸਭ ਗੁਰੂ ਘਰ ਦੀ ਸ਼ੋਭਾ ਹੀ ਨਹੀਂ ਵਧਾਉਂਦੇ, ਸਗੋਂ ਸਾਨੂੰ ਇਹਨਾਂ ਸੋਮਿਆਂ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਗੁਰੂ ਸਾਹਿਬ ਜੀ ਦੀ ਦੂਰ ਅੰਦੇਸ਼ੀ ਦੇ ਸਦਕਾ ਹੀ ਅੱਜ Gurdwara Sahib ਆਪਣੇ ਆਪ ਦੇ ਵਿੱਚ ਕੇਵਲ ਪੂਜਾ ਪਾਠ ਦੇ ਸਥਾਨ ਹੀ ਨਹੀਂ ਹਨ, ਸਗੋਂ ਇੱਥੇ ਆਉਣ ਵਾਲੀ ਸਮੁੱਚੀ ਮਾਨਵਤਾ ਨੂੰ ਧਾਰਮਿਕ, ਸਮਾਜਿਕ ਆਦਿ ਹਰ ਲੋੜ ਪੂਰੀ ਹੁੰਦੀ ਹੈ। ਅਰਦਾਸ ਕਰੀਏ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿ ਅਸੀਂ ਵੀ ਨਿਰੰਤਰ Gurdwara Sahib ਦੇ ਨਾਲ ਜੁੜੇ ਰਹੀਏ ਅਤੇ Gurdwara Sahib ਦੇ ਇਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੀਏ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸੀ Gurdwara Sahib ਦੀ ਪਰਿਭਾਸ਼ਾ, Gurdwara Sahib ਦੇ ਅਰਥ ਕੀ ਨੇ। ਹੁਣ ਸਾਨੂੰ ਦਿਓ ਆਗਿਆ, ਫਿਰ ਮਿਲਦੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।